ਜਿਮਨੀ ਚੋਣ ਦੇ ਨਾਲ ਨਾਲ ਇੱਕ ਪਹਿਲੂ ਆਪਾਂ ਹੋਰ ਵਿਚਾਰਦੇ ਰਹੇ ਹਾਂ, ਦਲ ਬਦਲੀਆਂ, ਕਿ ਪੰਜਾਬ ਦਲ ਬਦਲੀਆਂ ਵਾਲਿਆਂ ਤੋਂ ਮਾਮਲੇ 'ਚੋਂ ਜੇ ਬਚ ਜਵੇ, ਜੇਕਰ ਇਹ ਨਸੀਹਤ ਦੇ ਦੇਵੇ ਪੰਜਾਬ ਦੇ ਵੋਟਰ ਕਿ ਬਾਈ ਸਾਨੂੰ ਦਲ ਬਦਲੀ ਪ੍ਰਵਾਨ ਨਹੀਂ, ਤੁਹਾਨੂੰ ਜਿਹੜੀ ਪਾਰਟੀ ਨੇ ਅਹੁਦੇ ਦਿੱਤੇ, ਜਿਵੇਂ ਹੁਣ ਆਪਾਂ ਐਮਐਲਏ ਦੇ ਹਵਾਲੇ ਨਾਲ ਗੱਲ ਕਰਦੇ ਹਾਂ, ਜੇ ਤੁਸੀਂ ਐਮਐਲਏ ਬਣ ਗਏ 5 ਸਾਲ ਐਮਐਲਏਸ਼ਿਪ ਨਿਭਾਓ, ਤੁਸੀਂ ਕਿਉਂ ਅਗਲੀ ਚੋਣ ਨੂੰ ਭੱਜਦੇ ਹੋ? ਕਿਸੇ ਹੋਰ ਨੂੰ ਮੌਕਾ ਦਿਓ। ਤੁਹਾਡੇ ਕੋਲ ਪਾਰਟੀਆਂ 'ਚ ਅਹੁਦੇਦਾਰ ਨੇ, ਵਰਕਰ ਨੇ, ਨੌਜਵਾਨ ਨੇ, ਪੁਰਾਣੇ ਸਾਥੀ ਨੇ, ਲਿਆਓ ਪਾਰਟੀ ਦੇ ਆਪਣੇ ਹੋਰ ਲੀਡਰਾਂ ਨੂੰ। ਪਰ ਤੁਹਾਨੂੰ ਕਾਹਲ ਕਿਉਂ? ਜਾਂ ਤੁਹਾਨੂੰ ਲੱਗਦਾ ਕਿ ਤੁਹਾਡੇ ਕੋਲ ਜਿੱਤਣ ਵਾਲੇ ਚਿਹਰੇ ਨਹੀਂ? ਇਸ ਤੇ ਸਵਾਲ ਉੱਠਿਆ। ਇਸੇ ਤਰ੍ਹਾਂ ਦਲ ਬਦਲੀਆਂ, ਆਮ ਆਦਮੀ ਪਾਰਟੀ ਤੇ ਭਾਜਪਾ ਨੇ ਪੰਜਾਬ 'ਚ ਵੱਡੇ ਪੱਧਰ ਤੇ ਦਲ ਬਦਲੀਆਂ ਕੀਤੀਆਂ ਤੇ ਪਰ ਪੰਜਾਬ ਵਾਲਿਆਂ ਨੇ ਦਲ ਬਦਲੂ ਨਕਾਰਤੇ। ਮੈਂ ਲਗਾਤਾਰ ਆਪਣੇ ਪ੍ਰੋਗਰਾਮ ਦੇ ਮਾਧਿਅਮ ਰਾਹੀਂ ਵੀ, ਪੰਜਾਬ 'ਚ ਵੱਖ-ਵੱਖ ਸੈਮੀਨਾਰਾਂ ਰਾਹੀਂ ਵੀ, ਵੱਖ-ਵੱਖ ਸਮਾਗਮਾਂ ਰਾਹੀਂ ਵੀ ਆਵਾਜ਼ ਚੁੱਕਦਾ ਰਿਹਾ ਕਿ ਦਲ ਬਦਲੂਆਂ ਨੂੰ ਜਿਤਾਉਣਾ ਪੰਜਾਬ ਦੇ ਲਈ ਚੰਗਾ ਸੰਕੇਤ ਨਹੀਂ ਹੋਏਗਾ। ਇੱਕ ਨਵੀਂ ਪਿਰਤ ਪੈ ਰਹੀ ਔਰ ਇਸ ਵਾਰ ਤਾਂ ਥੋਕ ਦੇ ਭਾਅ 'ਚ ਦਲ ਬਦਲੀਆਂ ਹੋਈਆਂ ਔਰ ਇਹ ਚੁਭਣ ਲੱਗ ਪਈਆਂ ਪੰਜਾਬ ਦੇ ਫਿਕਰਮੰਦ ਧਿਰਾਂ ਨੂੰ, ਜਿਹਦੇ ਵਿੱਚੋਂ ਫਿਰ ਇਹ ਵੋਟਰਾਂ ਤੱਕ ਸੁਨੇਹਾ ਗਿਆ ਤੇ ਸ਼ਾਬਾਸ਼ੀ ਪੰਜਾਬ ਦੇ 2 ਕਰੋੜ ਤੋਂ ਵੱਧ ਵੋਟਰਾਂ ਨੂੰ ਕਿ ਉਹਨਾਂ ਨੇ ਵੋਟਾਂ ਪਾਉਣ ਲੱਗੇ ਇਸ ਗੱਲ ਦਾ ਧਿਆਨ ਰੱਖਿਆ ਕਿ ਸਾਨੂੰ ਦਲ ਬਦਲੀ ਪ੍ਰਵਾਨ ਨਹੀਂ। 12 ਦਲ ਬਦਲੂ ਮੈਦਾਨ 'ਚ ਸੀ। ਮੈਂ ਮੁੱਖ ਧਿਰਾਂ ਦੀਆਂ ਪਾਰਟੀਆਂ ਦੇ ਹਵਾਲੇ ਨਾਲ ਪੰਜਾਬ 'ਚ ਜੇਕਰ ਗੱਲ ਕਰਾਂ, ਆਪਾਂ ਲਗਾਤਾਰ ਇਸ ਪਹਿਲੂ ਤੇ ਗੱਲ ਕਰਦੇ ਰਹੇ ਹਾਂ। ਸਭ ਤੋਂ ਵੱਧ ਦਲ ਬਦਲੀਆਂ ਭਾਜਪਾ ਦੇ ਕੋਲ ਸੀਗੀਆਂ, 6 ਦਲ ਬਦਲੀਆਂ, 12 ਚੋਂ 6 ਦਲ ਬਦਲੂ ਭਾਜਪਾ ਨੇ ਉਤਾਰੇ, 6 ਦੇ 6 ਹਾਰ ਗਏ। ਉਹ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ 4 ਦਲ ਬਦਲੂ ਉਤਾਰੇ, 3 ਦਲ ਬਦਲੂ ਉਤਾਰੇ, ਤਿੰਨਾਂ ਦੇ ਵਿੱਚੋਂ 2 ਹਾਰ ਗਏ, ਇੱਕੋ ਜਿੱਤਿਆ। ਸੋ 6 ਔਰ 3 9, ਇੱਕ ਮਤਲਬ 2 ਦਲ ਬਦਲੂ ਉਤਾਰੇ congress ਨੇ, 2 ਦਲ ਬਦਲੂ ਉਤਾਰੇ, ਇੱਕ ਦਲ ਬਦਲੂ ਉਤਾਰਿਆ ਅਕਾਲੀ ਦਲ ਨੇ। ਸੋ ਇਸ ਤਰ੍ਹਾਂ ਕੁੱਲ 12 ਦਲ ਬਦਲੂ ਸੀ। 12 ਦਲ ਬਦਲੂਆਂ ਦੇ ਵਿੱਚੋਂ ਸਿਰਫ 2 ਜਿੱਤ ਸਕੇ ਨੇ, 10 ਹਾਰ ਗਏ। 12 ਚੋਂ 6 ਭਾਜਪਾ ਦੇ, 3 ਆਮ ਆਦਮੀ ਪਾਰਟੀ ਦੇ, 9, 2 congress ਦੇ 11 ਤੇ 1 ਅਕਾਲੀ ਦਲ ਦਾ 12। ਇਹ 12 ਦਲ ਬਦਲੂ ਉਮੀਦਵਾਰ ਮੈਦਾਨ ਸੀ। ਮੈਂ ਭਾਜਪਾ ਤੋਂ ਗੱਲ ਸ਼ੁਰੂ ਕਰਦਾ। ਭਾਜਪਾ ਨੇ 6 ਦਲ ਬਦਲੂਆਂ ਨੂੰ ਟਿਕਟ ਦਿੱਤੀ। ਰਵਨੀਤ ਬਿੱਟੂ ਲੁਧਿਆਣਾ ਤੋਂ congress ਤੋਂ ਤੁਰੰਤ ਪੱਟ ਕੇ ਲਿਆਂਦਾ ਤੇ ਚੱਕ ਟਿਕਟ। ਪ੍ਰਨੀਤ ਕੌਰ, ਕੈਪਟਨ ਹੋਰੀ ਪਹਿਲਾਂ ਚੱਲ ਗਏ ਸੀ ਰਸਮੀ ਤੌਰ ਤੇ, ਪ੍ਰਨੀਤ ਕੌਰ ਬਾਅਦ ਚੋਂ ਗਈ, ਆਉਂਦੇ ਨੂੰ ਟਿਕਟ ਮਿਲ ਗਈ, ਪਰ ਲੋਕਾਂ ਨੇ ਹਾਰ ਦਿੱਤੀ। ਅਰਵਿੰਦ ਖੰਨਾ ਭਾਜਪਾ 'ਚ ਦਲ ਬਦਲ ਕੇ ਆਏ ਸੀ। ਸੁਸ਼ੀਲ ਰਿੰਕੂ ਮੈਂਬਰ ਪਾਰਲੀਮੈਂਟ ਹੁੰਦੇ ਆਮ ਆਦਮੀ ਪਾਰਟੀ ਦੀ, ਵੈਸੇ ਇੱਧਰ ਵੀ ਆਮ ਆਦਮੀ ਪਾਰਟੀ ਵੀ ਦਲ ਬਦਲਾ ਕੇ ਲਿਆਈ ਸੀ, ਪਰ ਤਾਂ ਵੀ ਟਿਕਟ ਦੇ ਕੇ ਐਮਪੀ ਬਣਾ ਲਿਆ ਸੀ, ਪਰ ਫਿਰ ਐਮਪੀ ਦੀ ਟਿਕਟ ਲੈ ਕੇ ਵੀ ਪਾਰਟੀ ਬਦਲੀ ਤੇ ਪਰ ਲੋਕਾਂ ਨੇ ਹਾਰ ਨਸੀਬ ਦਿੱਤੀ।
ਰਾਣਾ ਗੁਰਮੀਤ ਸੋਢੀ congress ਚੋਂ ਭਾਜਪਾ 'ਚ ਗਏ ਸੀ, ਹਾਰ ਗਏ। ਪਰਮਪਾਲ ਕੌਰ ਸਿੱਧੂ ਬੇਸ਼ੱਕ ਅਫਸਰਸ਼ਾਹੀ ਵਾਲੇ ਪਾਸੇ ਚੋਂ ਆਉਂਦੇ ਨੇ, ਪਰ ਪਰਿਵਾਰ ਪਿਛੋਕੜ ਅਕਾਲੀ ਸੀ, ਇਸ ਲਈ ਭਾਜਪਾ 'ਚ ਆਏ, ਸਵਾਲ ਉੱਠੇ, ਚੋਣ ਲੜੀ ਹੈ, ਵੋਟਾਂ ਵੀ ਮੰਗੀਆਂ, ਜ਼ੋਰ ਅਜ਼ਮਾਇਸ਼ ਵੀ ਚੰਗੀ ਰਹੀ, ਪਰ ਚੋਣ ਹਾਰ ਗਏ। ਜੀ ਹਾਂ, ਭਾਜਪਾ ਨੇ 6 ਦਲ ਬਦਲੂਆਂ ਨੂੰ ਟਿਕਟ ਦਿੱਤੀ। ਅਰਵਿੰਦ ਖੰਨਾ ਨੂੰ ਸੰਗਰੂਰ ਤੋਂ, ਨਤੀਜਾ ਹਾਰ। ਸੁਸ਼ੀਲ ਰਿੰਕੂ ਨੂੰ ਜਲੰਧਰ ਤੋਂ, ਨਤੀਜਾ ਹਾਰ। ਪਰਨੀਤ ਕੌਰ ਪਟਿਆਲਾ ਤੋਂ ਟਿਕਟ ਦਿੱਤੀ, ਨਤੀਜਾ ਹਾਰ। ਰਾਣਾ ਗੁਰਮੀਤ ਸੋਢੀ ਨੂੰ ਫਿਰੋਜ਼ਪੁਰ ਤੋਂ ਟਿਕਟ ਦਿੱਤੀ ਭਾਜਪਾ ਨੇ, ਦਲ ਬਦਲੂ ਨੂੰ ਹਾਰ। ਪਰਮਪਾਲ ਕੌਰ ਸਿੱਧੂ ਨੂੰ ਬਠਿੰਡਾ ਤੋਂ ਭਾਜਪਾ ਨੇ ਟਿਕਟ ਦਿੱਤੀ, ਦਲ ਬਦਲੂ ਨੂੰ ਹਾਰ। ਰਵਨੀਤ ਬਿੱਟੂ ਨੂੰ ਦਲ ਬਦਲੂ ਨੂੰ ਟਿਕਟ ਦਿੱਤੀ ਭਾਜਪਾ ਨੇ, ਲੁਧਿਆਣਾ 'ਚ ਹਾਰ। 6 ਦੇ 6 ਦਲ ਬਦਲੂ ਹਾਰੇ। ਹੁਣ ਆ ਜਾਓ 3 ਦਲ ਬਦਲੂ ਨੂੰ ਟਿਕਟ ਦੇਣ ਵਾਲੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ 'ਚ ਰਾਜਕੁਮਾਰ ਚੱਬੇਵਾਲ ਹੁਸ਼ਿਆਰਪੁਰ ਤੋਂ ਦਲ ਬਦਲ ਕੇ congress ਤੋਂ ਇੱਧਰ ਆਏ, ਆਮ ਆਦਮੀ ਪਾਰਟੀ 'ਚ ਟਿਕਟ ਲਈ, ਚੋਣ ਲੜੇ, ਸੀਟ ਜਿੱਤ ਗਏ। ਸੋ ਇੱਕ ਸੀਟ ਇਹ ਹੈ ਜਿਹੜੀ ਜਿੱਤੀ। ਪਵਨ ਕੁਮਾਰ ਟੀਨੂ ਬਸਪਾ ਤੋਂ ਹੋ ਕੇ ਅਕਾਲੀ, ਅਕਾਲੀਆਂ ਤੋਂ ਹੋ ਕੇ ਆਪ, ਆਪ ਨੇ ਜਲੰਧਰ ਤੋਂ ਟਿਕਟ ਦਿੱਤੀ ਪਰ ਚੋਣ ਹਾਰ ਗਏ। ਗੁਰਪ੍ਰੀਤ ਸਿੰਘ ਜੀਪੀ ਸ਼੍ਰੀ ਫਤਿਹਗੜ੍ਹ ਸਾਹਿਬ ਹਲਕੇ ਤੋਂ ਐਮਐਲਏ ਰਹੇ ਨੇ congress ਦੇ, ਚੋਣ ਹਾਰ ਗਏ ਐਮਐਲਏ ਦੀ, ਪਾਰਟੀ ਬਦਲੀ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਪਰ ਚੋਣ ਹਾਰ ਗਏ। ਸੋ ਆਮ ਆਦਮੀ ਪਾਰਟੀ ਨੇ 3 ਦਲ ਬਦਲੋਂ ਟਿਕਟ ਦਿੱਤੀ। ਰਾਜਕੁਮਾਰ ਚੱਬੇਵਾਲ ਨੂੰ ਹੁਸ਼ਿਆਰਪੁਰ ਤੋਂ ਜਿੱਤੇ, ਪਵਨ ਕੁਮਾਰ ਟੀਨੂ ਨੂੰ ਜਲੰਧਰ ਤੋਂ ਹਾਰੇ, ਗੁਰਪ੍ਰੀਤ ਜੀਪੀ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹਾਰੇ। ਤੇ ਇਸੇ ਤਰ੍ਹਾਂ congress ਨੇ 2 ਦਲ ਬਦਲੋਂ ਟਿਕਟ ਦਿੱਤੀ। ਡਾਕਟਰ ਧਰਮਵੀਰ ਗਾਂਧੀ ਪਟਿਆਲਾ ਚੋਣ ਜਿੱਤ ਗਏ, ਯਾਮਨੀ ਗੋਮਰ ਹੁਸ਼ਿਆਰਪੁਰ ਹਾਰ ਗਈ ਬੀਬੀ। ਬੇਸ਼ੱਕ ਕੁਝ ਇਹ ਵੀ ਕਿਹਾ ਜਾਂਦਾ ਕਿ ਧਰਮਵੀਰ ਗਾਂਧੀ ਹੋਰੀ ਕਿਸੇ ਸਮੇਂ ਆਮ ਆਦਮੀ ਪਾਰਟੀ ਸੀ, ਉਹ ਤੋਂ ਬਾਅਦ ਬਾਹਰ ਆ ਕੇ ਆਜ਼ਾਦ ਵੀ ਜਾਂ ਇੱਕ ਆਪਣਾ ਗਰੁੱਪ ਬਣਾ ਕੇ ਵੀ ਚੋਣ ਲੜ ਚੁੱਕੇ ਨੇ, ਇਸ ਲਈ ਉਹਨਾਂ ਦੀ ਦਲ ਬਦਲੀ ਨਹੀਂ ਕੀਤੀ ਜਾ ਸਕਦੀ। ਪਰ ਉਹ ਆਮ ਆਦਮੀ ਪਾਰਟੀ ਵਾਲੇ ਹਵਾਲੇ ਨਾਲ ਇੱਧਰ ਜੇ ਗਿਣੋਗੇ ਤਾਂ ਇਹ ਦਲ ਬਦਲੀ ਸੀ, ਪਰ ਇਹ ਜਿੱਤ ਦੇ ਵਿੱਚ ਬਦਲੀ। ਪਰ ਯਾਮਨੀ ਗੋਮਰ ਜਿਹੜੀ 4 ਜਦੋਂ ਮੈਂਬਰ ਪਾਰਲੀਮੈਂਟ ਬਣੇ ਸੀ ਆਮ ਆਦਮੀ ਪਾਰਟੀ ਦੇ, ਉਸ ਸਮੇਂ ਪੰਜਾਬ ਚੋਂ ਚੋਣ ਲੜਨ ਵਾਲਿਆਂ ਦੇ ਵਿੱਚ ਯਾਮਨੀ ਗੋਮਰ ਦਾ ਵੀ ਨਾਂ ਸੀ ਤੇ ਇਸ ਵਾਰ ਇਹਨਾਂ ਨੂੰ congress ਨੇ ਹੁਸ਼ਿਆਰਪੁਰ ਤੋਂ ਟਿਕਟ ਦਿੱਤੀ, ਪਰ ਬੀਬੀ ਹਾਰ ਗਈ। ਸੋ 2 ਦਲ ਬਦਲੂ ਸੀ congress ਦੇ ਪਾਲੇ ਚੋਂ, ਧਰਮਵੀਰ ਗਾਂਧੀ ਪਟਿਆਲਾ ਜਿੱਤੇ, ਯਾਮਨੀ ਗੋਮਰ ਹੁਸ਼ਿਆਰਪੁਰ ਹਾਰੇ, ਤੇ ਇੱਕ ਦਲ ਬਦਲੂ ਨੂੰ ਅਕਾਲੀ ਦਲ ਨੇ ਟਿਕਟ ਦਿੱਤੀ, ਮਹਿੰਦਰ ਸਿੰਘ ਕੇਪੀ ਜਲੰਧਰ ਤੋਂ, ਹਾਰ ਨਸੀਬ ਹੋਈ। ਸੋ ਇਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ 12 ਦਲ ਬਦਲੂਆਂ ਚੋਂ ਸਿਰਫ 2 ਜਿੱਤ ਸਕੇ। ਚਾਹੇ ਧਰਮਵੀਰ ਗਾਂਧੀ, ਉਹ ਆਪਣਾ ਰਸੂਖ ਸੀ, ਆਪਣਾ ਰਾਬਤਾ ਸੀ, ਰਾਜਕੁਮਾਰ ਚੱਬੇਵਾਲ ਆਪਣਾ ਦਮ ਸੀ, ਆਪਣਾ ਹਲਕਾ ਸੀ, ਪਰ ਬਾਕੀ ਦਲ ਬਦਲੂਆਂ ਨੂੰ ਪੰਜਾਬ ਦੇ ਵੋਟਰਾਂ ਨੇ ਨਕਾਰਿਆ, ਚਾਹੇ ਉਹ ਭਾਜਪਾਈ ਦਲ ਬਦਲੂ ਸੀ, ਚਾਹੇ ਉਹ ਆਪ ਵਾਲੇ ਦਲ ਬਦਲੂ ਸੀ, ਚਾਹੇ ਉਹ congress ਵਾਲਾ ਦਲ ਬਦਲੂ ਸੀ, ਚਾਹੇ ਉਹ ਅਕਾਲੀ ਦਲ ਵਾਲਾ ਦਲ ਬਦਲੂ ਸੀ। ਸੋ ਇਸ ਲਈ ਦਲ ਬਦਲੂਆਂ ਦੀ ਰਾਜਨੀਤੀ ਨੂੰ ਵੀ ਪੰਜਾਬ ਦੇ ਵੋਟਰਾਂ ਨੇ ਨਕਾਰ ਕੇ ਇੱਕ ਚੰਗਾ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਸਾਨੂੰ ਇਹ ਦਲ ਬਦਲੀ ਰਾਜਨੀਤੀ ਮਨਜ਼ੂਰ ਨਹੀਂ, ਸਾਨੂੰ ਇਸ ਤਰ੍ਹਾਂ ਦੀ ਰਾਜਨੀਤੀ ਚੰਗੀ ਨਹੀਂ ਲੱਗਦੀ। ਇਸ ਲਈ ਲੀਡਰਾਂ ਲਈ ਇਹ ਨਸੀਹਤ ਆ ਕਿ ਭਾਈ ਜਿੱਥੇ ਹੋ ਉੱਥੇ ਭਰੋਸਾ ਰੱਖੋ, ਇੰਨੀਆਂ ਲਾਲਸਾਵਾਂ ਨਾ ਪਾਲੋ, ਇੰਨਾ ਨਾ ਕੁਛ ਮਿਲਦਾ ਰਿਹਾ ਤੁਹਾਨੂੰ ਜਿਹੜੀਆਂ ਪਾਰਟੀਆਂ 'ਚ ਰਹੇ ਹੋ ਤਾਂ ਵੀ ਢਿੱਡ ਨਹੀਂ ਭਰਦਾ। ਸੋ ਇਸ ਲਈ ਇਹ ਦਲ ਬਦਲੂ ਰਾਜਨੀਤੀ ਨੂੰ ਨਕਾਰ ਦਿੱਤਾ।